ਸਾਡੇ ਸਲੂਨ ਤੇ ਆਫ ਚੱਲ ਰਹੀ ਹੈ 1000 ਰੁਪਏ ਦੇ ਵਿੱਚ hydra facial. HD beauty salon Batala. ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ।
ਸਲੂਨ ਵਾਸਤੇ ਮੰਗਵਾਇਆ, ਕੋਈ ਪੱਖੇ ਫਿੱਟ ਕਰਨੇ ਆ ਤੇ ਸਵਿੱਚ ਆਪਣੇ ਕੋਲ ਘਟ ਗਏ ਆ ਤੇ ਆ ਐਕਸਟਰਾ ਲੈਣ ਵਾਸਤੇ ਆਏ ਇੱਥੇ ਹੁਣ ਦੁਕਾਨ ਤੇ। ਚਲੋ ਚੱਲੀਏ, ਹੋ ਗਏ ਤਿਆਰ? ਕੀ ਆ? ਨਹੀਂ, ਉਹ ਮੈਂ ਉਹਨੂੰ ਕਹਿਤਾ, ਉਹ ਬਹਿ ਜਾਂਦੀ ਹੁੰਦੀ ਬੜੀ ਵਧੀਆ। ਹਾਂ, ਬਹਿ ਜਾਂਦੀ ਹੁੰਦੀ ਆ। ਕੀ ਆ? ਆ ਫੜ ਯਾਰ।
ਪੋਚਾ ਜਿਹੜਾ ਫੇਰਨਾ।
ਹੁਣ ਨਾ ਮੇਰੀ ਕੁੜੀ ਮਗਰ ਵੀ ਬਹਿਣ ਲੱਗ ਪਈ, ਹੁਣ ਟਿਕ ਕੇ ਬਹਿ ਜਾਂਦੀ। ਪਹਿਲਾਂ ਨਹੀਂ, ਕਦੀ ਅੱਗੇ ਲੈ ਜਾਓ, ਕਦੀ ਮਗਰ ਲੈ ਜਾਓ, ਹੁਣ ਟਿਕ ਕੇ ਬਹਿ ਜਾਂਦੀ ਉਦੋਂ। ਹਨਾ, ਚੱਲੀਏ? ਚੱਲ। ਲਾਈਟ ਬੰਦ ਹੋ ਗਈ, ਟਰਾਂਸਫਾਰਮਰ ਡੇ ਲਾਉਣ। ਆਪਣੇ ਘਰੇ ਆਉਂਦੀ ਆਉਂਦੀ, ਚੱਲ ਆਪਣੇ ਆਉਂਦੀ ਰਹਿਣੀ।
ਆਉਂਦੀ ਹਲੇ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਚੱਲਿਆ ਸੀ ਗੱਡੀ ਦੇਣ ਵਾਸਤੇ ਤੇ ਰੁਕਿਆ ਭਾਜੀ ਹੁਣਾਂ ਕੋਲ, ਤੇ ਇਹ ਕਾਊਂਟਰ ਵਾ, ਗੱਦੀ ਗੁੱਦੀ ਲਾਤੀ ਆ। ਆਹ ਸਿਸਟਮ। ਮੈਂ ਚੱਲਿਆ ਸੀ ਗੱਡੀ ਦੇਣ ਵਾਸਤੇ, ਕੰਪਾਊਂਡ ਕਰਾਉਣੀ ਸੀਗੀ, ਤੇ ਮੈਂ ਆਇਆ ਭਾਜੀ ਹੁਣਾਂ ਕੋਲ। ਕਾਊਂਟਰ ਤੇ ਬਣ ਗਏ ਆ। ਆ ਵਾਲਪੇਪਰ ਹੀ ਗਾੜੀ ਲਾਤਾ, ਸਨਮਾਈਕਾ ਨਹੀਂ ਲਾਇਆ ਉਹਨਾਂ ਨੇ। ਤੇ ਸ਼ੀਸ਼ੇ ਸ਼ੀਸ਼ੇ ਅੰਦਰ ਡੇ ਲੱਗਣ, ਲਾਈਟਾਂ ਲੂਟਾਂ ਡੇ ਲਾਉਣ ਹੁਣ। ਆ ਗੱਦੀ ਲਾਤੀ ਭਾਜੀ ਨੇ, ਆਪੇ ਖਣੀ ਲਾਈ ਉਹ ਗੱਦੀ ਗੁੱਦੀ। ਅੱਛਾ ਅੱਛਾ ਅੱਛਾ। ਚੱਲੇ ਆ ਡੈਡੀ ਹੁਣਾਂ ਨਾਲ ਇੱਥੇ ਆਪਣੇ ਪਲਾਟ 'ਚ, ਘਰ ਆਪਾਂ ਦੇ ਆਏ ਆ ਸਹੀ ਕਰਨ ਵਾਸਤੇ, ਤੇ ਮੈਂ ਲਾਗੇ ਆਇਆ, ਮੈਂ ਚੱਲ ਇਧਰੋਂ ਹੋ ਚੱਲਦੇ ਆ। ਉਹ ਵੇਖ ਲਾ, ਡਿਆ ਕਿ ਨਹੀਂ ਕੰਮ ਕਰਨਾ, ਗੰਡੇ ਡਿਆ ਲਾਉਣ ਡੈਡੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੱਗੇ ਜੇ?
ਹਾਂਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਵਧੀਆ।
ਉਹ ਯਾਰ ਮੈਂ ਇੱਧਰ ਕਾਰ ਜੀ ਦੇਣ ਵਾਸਤੇ ਆਇਆ, ਮੈਂ ਕਿਹਾ ਚੱਲ ਲੰਘਦਾ ਲੰਘਦਾ ਹੋ ਚੱਲਦਾ ਆ।
ਵਧੀਆ ਵਾ, ਚਲੋ ਬਹਾਨੇ ਨਾਲ।
ਇੱਧਰ ਲਾਤੇ ਗੰਡੇ, ਉੱਧਰ ਵੀ ਲਾਤੇ, ਉਹ ਕਿਆਰੀ ਜੀ 'ਚ, ਉਹ ਪਰਾਂ ਵੀ ਲਾਤੇ ਆ। ਚਲੋ।
ਚੜਾਉਣੀਆਂ ਪੈਣੀਆਂ ਉਦਾਂ ਉਹ ਜਦੋਂ ਇੰਟਰ।
ਮੰਮੀ ਵੀ ਆ ਗਈ ਆ। ਹੁਣੇ ਅਜੇ ਆਏ ਘਰੋਂ।
ਆਹੋ, ਮੈਂ ਵੇਖਣ ਡਈ ਆਂ। ਦੀਪੂ, ਮੇਰਾ ਮੋਬਾਈਲ ਵੀ ਇੱਕ ਜਾਂ ਬੈਲ ਮਾਰ ਹਾਂ, ਉਹ ਤੇ ਨਾ ਜੋਕਰ ਜਿਹਾ ਆ ਗਿਆ ਹੈਗਾ, ਉਹ ਹੁੰਦਾ ਹੀ ਨਹੀਂ, ਗਾਂਹ ਸਾਈ ਨਹੀਂ ਹੁੰਦਾ, ਟੱਚ ਕਰਦੀ ਕੁਛ ਨਹੀਂ ਹੁੰਦਾ।
ਹਾਂ, ਹਾਏ, ਖਰਾਬ ਹੋ ਗਿਆ ਵਾ?
ਖਰਾਬ ਹੋ ਗਿਆ।
ਹਾਏ, ਉਹ ਪਤਾ ਕੀ ਹਰਗੁਣ ਨੇ ਕਹਿਣਾ ਸੀ, ਆ ਚੱਦਾ ਨਹੀਂ ਆ, ਆ ਚੱਦਾ ਨਹੀਂ ਆ।
ਮੈਂ ਤਾਂ ਬਾਬਾ ਆਰੇ ਨਾਲ ਆਰੇ ਉਹਦੇ ਨਾਲ ਲੱਗੀ ਰਹਿੰਦੀ ਹਾਂ।
ਅੱਛਾ, ਲੱਗੇ ਕੰਮ ਕਰਨਾ ਹੁਣ ਦੋਵੇਂ ਜਾਣੇ। ਗੰਡੇ ਗੁੰਡੇ ਲੱਗੇ ਬੀਜਣ ਹੋਰ। ਇਧਰ ਮੇਰੀ ਗੱਲ ਸੁਣ, ਕੀ ਹਾਲ ਆ ਫਿਰ? ਪੂਰੀ ਪੂਰੀ ਫੀਲਿੰਗ ਆਉਂਦੀ ਕਿ ਨਹੀਂ ਜੀ ਵੈਗਨ ਵਾਲੀ? ਇਹ ਵਧੀਆ ਵੈਸੇ, ਫਰਲ ਫਰਲ ਹਵਾ ਇਧਰ ਉਧਰ ਨੂੰ ਵੰਡ ਡਈ ਆ। ਮੁੰਡੇ ਨੇ ਟੋਪੀ ਲੈ ਲਈ, ਟੋਪੀ ਪਾ ਲਈ ਆ। ਤੇ ਇਧਰ ਮੈਂ ਹੁਣ ਜਾਂਦੇ ਜਾਂਦੇ ਬੰਦ ਖਾ ਲਈਏ, ਭੁੱਖ ਲੱਗੀ, ਤੁਰੇ ਬੜਾ ਨਾ ਸੀ ਅਸਲ 'ਚ, ਕਿ ਨਹੀਂ?
ਬਹੁਤ ਯਾਰ, ਸਹੀ ਗੱਲ ਭਾਜੀ।
ਐ ਨਜ਼ਾਰੇ ਬੰਦ ਹੀ ਆ, ਭਰਾ ਨੂੰ ਮੈਂ ਲੈ ਕੇ ਆਇਆ, ਮੈਂ ਕਿਹਾ ਆ ਯਾਰ ਤੈਨੂੰ ਦੁਕਾਨ ਵਿਖਾਈਏ ਫਿਰ। ਕਹਿੰਦਾ ਠੀਕ ਆ ਕੰਮ?
ਬਹੁਤ ਵਧੀਆ।
ਠੀਕ ਆ। ਉੱਪਰ ਇੱਥੇ ਥੋੜਾ ਬਹੁਤਾ ਸਮਾਨ ਸਮੂਨ ਰੱਖ ਲਿਆ ਕਰਨਗੇ, ਠੀਕ ਆ। ਆਹ ਸ਼ੀਸ਼ੇ ਸ਼ੀਸ਼ੇ ਲਵਾਤੇ ਹੀ ਆ, ਇੱਕ ਆਹ ਲਵਾਤਾ ਹੀ, ਇੱਕ ਆਹ ਲਵਾਤਾ ਹੀ ਸ਼ੀਸ਼ਾ। ਹਾਂ, ਮੋਦੀ ਗਾਰਡ ਹੋਇਆ ਪਿਆ ਕਿ ਨਹੀਂ ਕੰਮ, ਠੀਕ ਨਹੀਂ? ਆਹ ਉੱਤੇ ਆ, ਠੀਕ ਆ, ਦੇਸੀ ਕੰਮ, ਸਿੱਧੀਆਂ ਲਾਈਟਾਂ ਲਾ ਦਿੱਤੀਆਂ ਆਹ ਚੂਜ।
ਕੱਲ ਜੁਵੇ ਚੀਜ਼ਾਂ ਲਾ ਕੇ ਆਉਣੀਆਂ ਕਿਸੇ ਦੇ ਘਰ।
ਹਾਂ, ਵਾਹ ਵਧੀਆ ਹੋ ਗਿਆ, ਨਜ਼ਾਰੇ ਬੰਦ ਤੇ ਤੀਆਂ ਲਾਤੀਆਂ ਈ।
ਜਿੱਦਾਂ ਉਹ ਭਾਈ ਹੋਈ ਨੀ ਲੱਕੜ ਦੀ।
ਜਨਰੇਟਰ ਲਿਆਂਦਾ ਹੁਣ ਬੱਤੀ, ਕਿਉਂਕਿ ਹੁਣ 3-4 ਦਿਨ ਲਗਾਤਾਰ ਬੰਦ ਰਹਿਣੀ ਆ, ਤੇ ਇਹ ਲੈਂਦਾ ਮੈਂ ਕਿਹਾ। ਹਾਂਜੀ, ਆਹ ਵੇਖੋ ਮੇਰਾ ਗੰਜਾ ਭਾਈ ਕੀ ਕਰਦਾ ਈ। ਵੇਖ ਲੈ, ਤੁਹਾਨੂੰ ਉੱਥੋਂ ਆਵਾਜ਼ ਦੇਤੀ, ਕਹਿੰਦੀ ਓਏ ਦੱਦਾ।
ਤੂੰ ਕਿੱਥੋਂ ਆਇਆ? ਮੈਂ ਚੱਲਿਆ ਵਾਂ। ਹਾਂ, ਕੰਮ ਤੇ ਲੈਂਦਾ ਜਨਰੇਟਰ।
ਹੋਰ ਲਿਆਂਦਾ, ਅੱਜ ਹੀ ਕਿਰਾਏ ਤੇ ਲਿਆਂਦਾ ਭਰਾਵਾ।
ਉਹ ਇਹੋ ਪੰਗਾ ਰਹਿਣਾ ਵਾ।
ਹੁਣ ਵੀ ਇਹ 6-7 ਦਿਨ ਰਹਿਣਾ ਇਹ ਹਾਲ।
ਰਹਿਣਾ ਖੰਬੇ ਉਹ ਵੇਖ ਨਾ, ਟਰਾਂਸਫਾਰਮਰ ਇੱਧਰ ਆਇਆ ਵਾ, ਉਹ ਫ੍ਰੀ ਹੋ ਗਿਆ ਵਾ।
ਹੁਣ ਇੱਧਰ ਆ ਸਾਰੀਆਂ ਤਾਰਾਂ ਪਾਉਣੀਆਂ ਨੇ ਸਾਰੀਆਂ ਹੀ ਹੈ।
ਕਿਹਦੇ ਕੋਲ ਲਿਆ? ਕਿਹਦੇ ਕੋਲ ਲਿਆ ਕਿਰਾਇਆ? ਕਿਰਾਇਆ ਕਿਹਦੇ ਕੋਲ ਲਿਆ?
ਆ ਨਹੀਂ ਆ ਕਹ ਦਾਦਾ ਹੀ
ਪੰਜ ਦਬਾਇਆ ਹੀ ਓਏ।
ਪੱਗ ਬੰਨਿਆ, ਸੋਹਣਾ ਬੰਨਿਆ ਵਾ। ਕਹਿੰਦੀ ਪੱਗ ਬੰਨਿਆ ਈ।
ਦਾਦੀ ਉਹ ਦਾਦੀ ਦਾਦੀ ਜੀ ਕਿੱਥੇ ਆ?
ਉਹ ਦਾਦੀ ਅੰਦਰ ਹੀ ਓ। ਹੁਣ ਯਾਦ ਨਹੀਂ ਕਰਨ ਫਿਰ ਕਹਿੰਦੀ ਦਾਦਾ ਕਿੱਥੇ, ਤੇ ਮੈਂ ਕਿਹਾ ਚੱਲ ਘਰ ਲੈ ਜਾ। ਹਾਈ ਦਾਦੀ,
ਦਾਦੀ ਦਾਦੀ ਕਹਿੰਦੀ ਹਰਗੁਣ ਮੈਂ ਚੱਲੀ, ਬੱਸਾ ਨਹੀਂ ਪਾਇਆ ਮੈਨੂੰ।
ਮੱਛੀ ਪਾ ਦੋ। ਉਹ ਤੇਰੀ ਭਲੀ ਹੋ ਜੇ, ਉਹ ਤੇਰੀ ਭਲੀ ਹੋ ਜੇ, ਕੁੱਟ ਕੇ ਬਾਤ ਆਈ ਓਏ।
ਕਹਿੰਦੀ ਦਾਦੀ ਕਿੱਥੇ ਆ?
ਉਹ ਤੇਰੀ ਭਲੀ, ਇੰਡੀਆ ਦਾ ਇੰਨਾ ਮਾੜਾ ਹਾਲ।
ਤਿੰਨ ਚਲ ਗਏ,
ਤਿੰਨ ਖਿਡਾਰੀ ਆਊਟ।
ਦੋ ਮੈਂ ਵੇਖੇ ਤੇ ਤੀਜਾ ਕਿਹੜਾ ਚਲ ਗਿਆ?
ਨਹੀਂ ਜਾਬਾ ਜਾਬਾ
ਇੱਕ ਸੰਜੂ ਸਿੰਘ ਤੇ ਇੱਕ ਤਿਲਕ ਵਰਮਾ ਹੋ ਗਿਆ।
ਹਾਂ ਓਏ, ਬੜੀ ਛੇਤੀ ਅੱਜ ਝਾੜੇ ਡੜ ਜੀ ਉਹਨਾਂ ਨੇ।
ਹਾਂਜੀ।
ਇੱਕੋ ਪਜਾਮੀ ਪਾਈ।
ਇੱਕੋ ਹੀ ਪਾਈ, ਇੱਕ ਉੱਥੇ ਲਾਈ।
ਕੁੱਤੀ
ਇਹ ਤੇ ਇੰਡੀਆ ਉਹਨਾਂ ਵੇਲੇ ਨਾ ਖਿਲਾਰਦੀ।
ਉਹ ਸੂਰਿਆ ਕੁਮਾਰ ਵੀ ਝੜ ਗਿਆ।
ਉਹ ਦੰਦ ਖਰਾਬ।
ਚਲੋ ਠੀਕ ਆ, ਮੈਂ ਚੱਲਿਆ ਹੁਣ ਫਿਰ। ਡੈਡੀ ਜੀ, ਜਨਰੇਟਰ ਲਿਆਂਦਾ। ਵੇ ਗਾਣੇ ਦੀ ਆਵਾਜ਼ ਕਿੰਨੀ ਛੱਡੀ ਆ, ਵੇਖਿਓ, ਵੇਖਿਓ ਆਵਾਜ਼ ਵੇਖਿਓ। ਮੈਂ ਬਾਹਰ ਪਤਾ ਕਿੰਨੀ ਬੇਸ ਪੈਣ ਡਈ ਆ, ਚੰਗੀ ਧਮਕ ਬੇਸ ਮਾਰਨ ਡਈ ਆ। ਆਹ ਫੜੋ ਸਮਗਰੀ ਚੱਕੋ।
ਗੇੜੀਆਂ ਲਾਈ ਜਾਂਦਾ ਬਾਰ ਬਾਰ।
ਮੈਂ ਕਾਰ ਦੇ ਵਿੱਚ ਆਣ ਕੇ ਬਹਿ ਕੇ ਮੈਂ ਕਿਹਾ ਚਲ ਦੋ ਚਾਰ ਗੱਲਾਂ ਬਾਤਾਂ ਕਰੀਏ। ਹੁਣ ਕਈ ਜਣੇ ਕਹਿੰਦੇ ਆ ਵੀ ਤੇਰੇ ਜੀਜੇ ਨੇ ਹੈਲਪ ਕਰਾਈ ਹੈ ਸਲੂਨ ਦੇ ਵਿੱਚ ਤੇ ਤੂੰ ਕਿਉਂ ਨਹੀਂ ਕਰਾਈ? ਤੇ ਪਹਿਲੀ ਗੱਲ ਤਾਂ ਇਹ, ਚਲੋ ਜੀਜੇ ਨੇ ਕਰਵਾਈ ਮੇਰੀ ਹੈਲਪ, ਮੈਂ ਕਿੱਦਾਂ ਭੁੱਲ ਜਾ। ਜੀਜਾ ਸਦਾ ਹੀ ਮੇਰੀ ਹੈਲਪ ਕਰਾਉਂਦਾ, ਇਦਾਂ ਦੀ ਗੱਲ ਨਹੀਂ ਹੈਗੀ, ਠੀਕ ਨਹੀਂ ਗੱਲ।
ਜੀਜਾ ਜੀ ਦੇ ਨਾਲ ਮੈਂ ਸ਼ੋਅ ਨਹੀਂ ਕਰਦਾ। ਮੈਂ ਤੁਹਾਨੂੰ ਕਈ ਵਾਰੀ ਕਹਿ ਤਾ, ਮੈਂ ਹੈਲਪ ਕਰਾਉਂਦਾ ਜ਼ਰੂਰ, ਮੈਂ ਸ਼ੋਅ ਨਹੀਂ ਕਰਦਾ। ਪਰ ਇੱਕੋ ਗੱਲ ਹੈ ਵੀ ਹੁਣ ਮੇਰਾ ਹੱਥ ਵੱਢਿਆ ਗਿਆ, ਮੇਰੇ ਕੋਲ ਪ੍ਰੋਪਰ ਮਤਲਬ ਕੋਈ ਵੀ ਚੀਜ਼ ਹੁਣ ਮੰਨ ਲਾ ਅੰਗੂਠਾ, ਮਤਲਬ ਪਲਾਈ ਚੁੱਕਣੀ ਹੈ, ਮੰਨ ਲਓ ਕੋਈ ਵੀ ਕੰਮ ਕਰਨਾ, ਅੰਗੂਠਾ ਹੀ ਨਹੀਂ ਮੁੜਦਾ ਯਾਰ, ਅੰਗੂਠਾ ਕੰਮ ਹੀ ਨਹੀਂ ਕਰਦਾ, ਕੀ ਕਰਾਂ ਵੀ। ਆਹ ਉਂਗਲ ਨਹੀਂ ਪ੍ਰੋਪਰ ਕੰਮ ਕਰਦੀ ਅਜੇ। ਅਜੇ ਇਹਦੇ ਉੱਤੇ ਤੁਸੀਂ ਮੰਨਦੇ ਜੇ ਕੋਈ ਵੀ ਚੀਜ਼ ਹਲਕੀ ਜਿਹੀ ਵੱਜ ਵੀ ਜਾਂਦੀ ਨਾ ਤੇ ਜਾਨ ਪਤਾ ਕਿੰਨੀ ਨਿਕਲਦੀ, ਬਹੁਤ ਜ਼ਿਆਦਾ ਜੇ। ਅਜੇ ਅੱਲਾ ਮਾਸ ਉਹ ਗੱਲ ਨਹੀਂ ਬਣਦੀ ਅਜੇ ਪ੍ਰੋਪਰ ਮੇਰੇ ਕੋਲ। ਤੇ ਤੁਸੀਂ ਮੰਨਦੇ ਆ, ਇਹ ਅੰਗੂਠੇ ਦੇ ਨਾਲ ਪਾਈਆ ਭਾਰ ਨਹੀਂ ਚੁੱਕਿਆ ਜਾਂਦਾ ਵੀ, ਕਿਲੋਆਂ ਦੀ ਤੇ ਦੂਰ ਦੀ ਗੱਲ ਹੈ, ਜੇ ਪਾਈਆ ਨਹੀਂ ਚੁੱਕਿਆ ਜਾਂਦਾ ਭਾਰ ਯਾਰ। ਗੁੜੀਆ ਦਾ ਦੁੱਧ ਪਾਉਣਾ ਹੋਵੇ ਨਾ ਬੋਤਲ ਦੇ ਵਿੱਚ, ਉਹ ਨਹੀਂ ਪੈਂਦਾ ਵੀ। ਤੇ ਤੁਸੀਂ ਹੈਲਪ ਕਰਾਉਣ ਦੀ ਗੱਲ ਕਰਦੇ, ਜਿੰਨੇ ਜੋਗਾ ਹੈਗਾ ਭਰਾ ਕਰਦਾ ਹੀ ਆ ਮੈਂ। ਮੈਂ ਜੀਜਾ ਜੀ ਨੂੰ ਹੌਸਲਾ ਬਥੇਰਾ ਦਿੰਦਾ। ਮੈਂ ਕਿਹਾ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਬੇਝਿਜਕ ਫੋਨ ਕਰਦੇ, ਭਰਾ ਤੁਹਾਡਾ ਬੈਠਾ ਆ। ਠੀਕ ਨਹੀਂ ਗੱਲ? ਤੇ ਉਹ ਦੁੱਖ ਸੁੱਖ ਮੇਰੇ ਨਾਲ ਸਾਂਝਾ ਕਰਦੇ ਆ, ਉਹ ਗੱਲ ਵੱਖਰੀ, ਆਪਾਂ ਸ਼ੇਅਰ ਨਹੀਂ ਕਰਦੇ। ਉਹ ਮਤਲਬ ਜੀਜਾ ਜੀ ਇਸ ਤਰੀਕੇ ਦੇ ਬੰਦੇ ਨੇ, ਉਹ ਸੋਸ਼ਲ ਮੀਡੀਆ ਤੇ ਨਹੀਂ ਦੱਸਦੇ ਵੀ ਹਾਂ ਦੀ ਮੇਰੀ ਕਿੰਨੀ ਕੁ ਹੈਲਪ ਕਰਦਾ ਤੇ ਕਿੰਨੀ ਕੁ ਨਹੀਂ। ਉਹ ਮਸਤ ਮਲੰਗ ਜਿਹੇ ਯਾਰ ਬੰਦੇ ਨੇ। ਠੀਕ ਹੈ, ਐਵੇਂ ਨਾ ਖਿਝਾਇਆ ਕਰੋ, ਇਹੋ ਜਿਹੀਆਂ ਨਾ ਗੱਲਾਂ ਕਰਿਆ ਕਰੋ ਮੇਰੇ ਭੈਣ ਭਰਾ ਜਿੰਨੇ ਵੀ ਆ, ਨਹੀਂ ਚੰਗੇ ਲੱਗੀਦਾ, ਠੀਕ ਹੈ ਨੀ ਗੱਲ? ਤੇ ਜੀਜੇ ਦੀ ਮੈਂ ਪਿੱਠ ਨਹੀਂ ਲੱਗਣ ਦਿੰਦਾ, ਜੇ ਜੀਜਾ ਨਹੀਂ ਮੇਰੀ ਪਿੱਠ ਲੱਗਣ ਦਿੰਦਾ ਤੇ ਮੈਂ ਵੀ ਨਹੀਂ ਜੀਜੇ ਦੀ ਪਿੱਠ ਲੱਗਣ ਦਿੰਦਾ ਵੀ। ਲੱਗੀ ਸਮਝ? ਐਵੇਂ ਸਮਝ ਲਓ ਵੀ ਤੁਸੀਂ ਬਸ ਮਸਾਲਾ ਜਿਹਾ ਕਿਸੇ ਵੇਲੇ ਭਰ ਦਿੰਦੇ ਵੀ ਇਹਨਾਂ ਦੇ ਵਿੱਚ ਜਾਂ ਝਗੜਾ ਹੋ ਜੇ ਜਾਂ ਕੀ ਆ ਜਾਂ ਕੀ ਨਹੀਂ, ਐਵੇਂ ਗੱਲਾਂ ਉਦਾਂ ਦੀਆਂ ਕਰ ਦੇਣੀਆਂ, ਨਹੀਂ ਠੀਕ ਲੱਗੀਦਾ, ਠੀਕ ਹੈ ਨੀ ਗੱਲ? ਪਰਿਵਾਰ ਹੱਸਦੇ ਖੇਡਦੇ ਵਸਦੇ ਸੋਹਣੇ ਲੱਗਦੇ ਆ। ਮੈਂ ਕਿਹਾ ਇੱਥੇ ਹੁਣ ਸਲੂਨ ਦੇ ਪਰਦੇ ਲਵਾ ਲਈਏ। ਹਾਂ, ਉਹ ਵੇਖੋ ਪਾਈਪ ਆ ਪਈ ਨੀਚੇ। ਉਹ ਲੈ, ਕੀ ਹੋਇਆ, ਲਾਈਟ ਗਈ? ਲੈ ਵੀ ਹੁਣੇ ਹਲੇ ਸੰਦੀਪ ਫ੍ਰੀ ਹੋਈ ਆ ਤੇ ਟਾਈਮ ਹੋ ਗਿਆ, ਟਾਈਮ ਕਿੰਨਾ ਹੋਇਆ ਸੱਚ? ਟਾਈਮ ਤੇ ਇੱਧਰ ਵੇਖਦੇ ਹੁਣ ਆਪਾਂ, 9 ਵੱਜ ਗਏ ਤੇ 6-7 ਮਿੰਟ ਹੋ ਗਏ ਨੇ। ਤੇ ਪਰਦੇ ਲਾਤੇ ਆ, ਥੋੜੇ ਵੱਡੇ ਆ, ਕਟਾਉਣੇ ਪੈਣੇ ਆ ਥੋੜੇ ਥੋੜੇ, 2-2 3-3 ਇੰਚ ਕੱਟਣੇ ਪੈਣੇ ਆ ਵੀ। ਆਹ ਦੇਖੋ, ਤੇ ਇੱਕ ਪਰਦਾ ਥੁੜ ਗਿਆ, ਇੱਕ ਹੋਰ ਲਿਆਉਣਾ ਪੈਣਾ। ਕੱਲ ਜਾਊਂਗਾ ਵਿਸ਼ਾਲ, ਫਿਰ ਲੈ ਕੇ ਆਊਂਗਾ। ਹੁਣ ਹਨੇਰਾ ਬੜਾ ਹੋ ਗਿਆ। ਲੈ ਵੀ ਹੁਣ ਆਪਾਂ ਚੱਲੇ ਆ ਘਰੇ, ਟਾਈਮ 10 ਵੱਜ ਗਏ ਨੇ। ਗੁੱਡ ਬਾਏ, ਟਾਟਾ। ਹਰਗੁਣ ਘਰੇ ਹੀ ਆ ਤੇ ਡੈਡੀ ਮੈਚ ਡੇ ਸੀ ਦੇਖਣ ਤੇ ਮੈਂ ਫੋਨ ਤੇ ਦੇਖੀ ਜਾਣਾ ਮੈਚ। ਤੁਹਾਨੂੰ ਕੀ ਕਿਹਾ ਮੈਂ ਕਿਹਾ ਡੈਡੀ ਮੈਚ ਵੇਖਣ ਨੇ, ਉਹ ਗੱਲ ਹੋਈ ਕਿ ਨਹੀਂ? ਆਹ ਮੁੰਡਾ ਨਵਾਂ ਪਾਇਆ ਈ, ਉਹ ਨਵਾਂ ਹੀ ਦੋ ਕਰਤੀਆਂ ਈ ਉਹਨੇ ਖਿਡਾਰੀ ਆਊਟ। ਹਰਸ਼ ਰਾਣਾ ਜੀ, ਇਹ ਸ਼ੇਰਾ ਨਜ਼ਾਰੇ ਬੰਨ੍ਹ ਤੇ ਈ। ਇੰਡੀਆ ਜਿੱਤੂਗੀ, ਜਿੱਤੂਗੀ, ਇੰਡੀਆ ਜਿੱਤੂਗੀ। ਓਏ, ਹਨਾ ਵੀ ਹਰਗੁਣ ਡਾਂਸ ਹੀ ਕਰ ਦੋ, ਇੰਡੀਆ ਜਿੱਤੂਗੀ। ਕਿੱਦਾਂ? ਇੰਡੀਆ ਜਿੱਤੂਗੀ, ਜਿੱਤੂਗੀ। ਇਹ ਖਾਣ ਡਿਆ ਵਾਂ। ਹਾਂ ਹਾਏ, ਸਰਫ ਖਾਣ ਡਈ ਤੇਰੇ ਵੱਜਣੀਆਂ ਹੀ ਤੇਰੇ, ਸਰਫ ਖਾਈ ਜਾਨੀ। ਮੰਮੀ ਦੀ ਲੈਣ ਵਾਸਤੇ ਆਇਆ ਦਵਾਈ, ਲੈ ਲਈ ਹੁਣ। ਖਾਰਿਸ਼ ਜਿਹੀ ਹੋਣ ਡਈ ਆ, ਜਦੋਂ ਮਤਲਬ ਬੰਦਾ ਆਪਣਾ ਸਿਆਲ 'ਚ ਮੋਟੇ ਕੱਪੜੇ 'ਚ ਪਾ ਲੈਂਦਾ, ਖਾਰਿਸ਼ ਨਹੀਂ ਹੋਣ ਲੱਗ ਪੈਂਦੀ, ਉਹ ਹੁੰਦੀ ਮੰਮੀ ਨੂੰ। ਤੇ ਡਾਕਟਰ ਆਪਣਾ ਹੀ ਵਾਕਫ ਹੀ ਆ, ਖੋਲ੍ਹ ਲਿਆ ਦਰਵਾਜ਼ਾ ਉਹਨੇ। ਬੋਲੋ, ਕੀ ਆ?
ਇਹਨੇ ਬੋਲਣਾ।
ਹੈਂ?
ਵੀਡੀਓ ਬੋਲਣਾ ਤੇ ਡਿਆ, ਬਣਾਉਣ ਤੇ ਡਿਆ। ਤੂੰ ਤੇ ਮੈਨੂੰ ਕਮਲਿਆ ਕਰਤਾ ਤੇ ਕਰਨਾ ਕੀ ਹੈਂ?
ਕਹਿੰਦੀ ਚੋਰੀ ਚੋਰੀ ਵੀਡੀਓ ਬਣਾਓ।
ਅੱਛਾ ਅੱਛਾ, ਚੋਰੀ ਚੋਰੀ ਵੀਡੀਓ ਬਣਾਵਾਂ? ਅੱਛਾ, ਚੱਲ ਚੋਰੀ ਚੋਰੀ ਬਣਾਓ। ਲੈ ਵੀ ਵਧਾਈਆਂ ਵੀ ਵਧਾਈਆਂ ਸਾਰਿਆਂ ਨੂੰ, ਵਧਾਈਆਂ ਵੀ ਸਾਰਿਆਂ ਨੂੰ ਵਧਾਈਆਂ, ਇੰਡੀਆ ਜਿੱਤ ਗਈ, ਤੁਹਾਨੂੰ ਵੀ ਜੀ।
ਲੱਖ ਲੱਖ ਵਧਾਈਆਂ ਜੀ, ਇੰਡੀਆ ਜਿੱਤ ਗਈ। ਅਰਸ਼ਦੀਪ ਮੇਰਾ ਸ਼ੇਰ ਨੇ ਸਭ ਕੁਝ ਖੇਡ ਰਚਾ ਤੀ।
ਲੈ ਵੀ ਅਰਸ਼ਦੀਪ ਨੇ,
ਅਰਸ਼ਦੀਪ ਸ਼ੇਰ, ਸਰਦਾਰ ਸਿੰਘ ਸੂਰਮਾ।
ਉਹਨੇ ਲਾਸਟ ਵਾਰ ਆਊਟ ਕਰਤਾ ਨਜ਼ਾਰੇ ਬੰਦ ਤੇ। ਇਹ ਕਿੰਨੇ ਕੀਤਾ ਆ? ਇਹ ਕਿੰਨੇ ਕੀਤਾ ਆ? ਹਰਗੁਣ, ਲੈ ਤੈਨੂੰ ਮੈਂ ਮਿੱਟੀ ਖਵਾਵਾਂ ਤੈਨੂੰ। ਹੋ ਜਾ ਐਨ, ਚੱਲ ਐਨ ਅੰਦਰ। ਮੈਂ ਤੈਨੂੰ ਸੰਦੀਪ ਨੂੰ ਮੈਂ ਕੁੱਟ ਦੇਣਾ ਹੀ, ਇਹ ਹਟਦੀ ਨਹੀਂ ਮਿੱਟੀ ਖਾਂਦੀ। ਅੰਦਰ ਚੱਲ, ਚੱਲ ਅੰਦਰ ਚੱਲ, ਮਿੱਟੀ ਖਾਂਦੇ। ਚਲੋ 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 ਚਲੋ। ਇਹ ਭਾਵਾਂ ਤੇਰੀ ਵੀਡੀਓ ਭਾਵਾਂ। ਆਏ ਨੀ ਪੁੱਤ, ਇੰਨਾ ਹੀ ਲਾਡੀ, ਇੰਨੀਆਂ ਲਾਡੀਆਂ ਆਉਂਦੀਆਂ ਨੀ ਕਿਤੇ ਪਾਪਾ ਨਾਲ, ਇੰਨੀਆਂ ਲਾਡੀਆਂ ਆਉਂਦੀਆਂ। ਮੇਰੇ ਪੁੱਤ ਦੇ ਵਾਲ ਆ ਗਿਆ ਹੋਏ ਕਿੰਨੇ ਹੁਣ ਸਿਰ ਤੇ ਮੇਰੀ ਧੀ ਦੇ। ਹੁਣ ਨਾ ਇਹਨੂੰ ਮੈਂ ਨਾ ਮੁੰਡਿਆਂ ਵਾਲੀ ਡਰੈਸ ਲੈ ਕੇ ਦੇਣੀ ਆ, ਠੀਕ ਆ? ਮੁੰਡਿਆਂ ਵਾਲੇ ਇਹਨੂੰ ਸੂਟ ਲੈ ਕੇ ਦੇਣੇ ਆ, ਕੁੜੀਆਂ ਵਾਲੇ ਨਹੀਂ ਲੈ ਕੇ ਦੇਣੇ, ਕਿਉਂਕਿ ਹੁਣ ਇਹ ਮੇਰਾ ਮੁੰਡਾ ਲੱਗਦਾ। ਅੱਜ ਤੋਂ ਇਹ ਮੇਰਾ ਮੁੰਡਾ ਆ। ਕਿਹਦਾ ਮੁੰਡਾ ਆ? ਪਾਪਾ ਦਾ ਮੁੰਡਾ ਆ। ਆਏ ਨਹੀਂ ਕਿਤੇ ਸੋਹਣਾ। ਕਿਹਦਾ ਪੁੱਤ ਆ?
ਪੁੱਤ ਕਿਹਦਾ ਹੈ?
ਹੁਣ ਨਹੀਂ ਬੋਲਣਾ, ਪਤਾ ਨਾ ਵੀਡੀਓ ਬਣਦੀ ਹੈ, ਵੀਡੀਓ ਨਾ ਬਣਦੀ ਫੇਰ ਬੋਲਦੀ ਹੈ।
ਕਿਹਦਾ ਪੁੱਤ ਵਾ?
ਅੱਜ ਸਾਡੇ ਬਣੇ ਹੋਏ ਆ ਚੌਲ, ਦਾਲ ਚੌਲ ਚੱਲਣਗੇ ਅੱਜ। ਕੀ ਕਰਾਂ? ਹਾਂ, ਕੀ ਕਰਾਂ? ਤੇ ਵੀਡੀਓ ਬਣਾਉਣ ਦੇਣੇ ਆ। ਸ਼ੈਤਾਨੀ ਮੇਰਾ ਪੁੱਤ ਬੜੀ ਕਰਦਾ ਈ ਹੁਣ। ਹਰਗੁਣ, ਕਈ ਜਾਣੇ ਕਹਿੰਦੇ ਆ ਵੀ ਸਾਡੇ ਬੱਚੇ 2-2 ਸਾਲ ਦੇ ਹੋ ਗਏ ਆ ਤੇ ਬਸ ਮੰਮਾ ਪਾਪਾ ਹੀ ਬੋਲਦੇ ਆ, ਤੇ ਮੈਂ ਸਾਡੇ ਵਾਲੀ ਤੇ ਮੈਂ ਨੇਰ ਲਿਆਉਂਦੀ ਪੂਰਾ। ਹੈਂ, ਕੰਮ ਮੈਨੂੰ ਸਾਰੀਆਂ ਗੱਲਾਂ ਆਉਂਦੀਆਂ, ਬੋਲਦੇ।
ਗੱਲਾਂ ਵਧੀਆ।
ਕਿ ਤੁਸੀਂ ਦੱਸੋ ਕਿੱਦਾਂ, ਠੀਕ ਹੋ? ਪੁੱਛ ਪੁੱਛ, ਕਿ ਠੀਕ ਹੋ? ਕਿ ਤੁਹਾਡੇ ਕਾਕਿਆਂ ਦਾ ਕੀ ਹਾਲ ਹੈ?
ਕਾਕੇ ਕੀ ਹਾਲ?
ਕਿ ਮੈਂ ਤਾਂ ਠੀਕ ਹਾਂ।
ਠੀਕ ਆ।
ਡਨ ਕਰ ਦੇ, ਡਨ।
ਡਨ।
ਨਹੀਂ, ਇਦਾਂ ਇਦਾਂ ਪਿਆਰ ਨਾਲ ਡਨ ਕਰ ਦੋ ਨਾ, ਪਿਆਰ ਨਾਲ ਡਨ ਕਰ ਦੋ, ਡਨ। ਕਿੱਦਾਂ ਕਰ ਦਿੰਦੇ ਤੁਸੀਂ? ਇੱਕ ਗੱਲ ਮੈਨੂੰ ਇੱਥੇ ਗੁੱਸਾ ਚੜਦਾ ਈ, ਉਹ ਕੈਮਰੇ ਉਹ ਸਾਹਮਣੇ ਤੇ ਬੋਲਦੀ ਨਹੀਂ, ਓਹਲੇ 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 ਤੇ ਬਹੁਤ ਗੱਲਾਂ ਕਰਦੀ। ਇਹੋ ਜਿਹੀਆਂ ਗੱਲਾਂ ਵੀ ਪੁੱਛੋ ਹੀ ਕੁਛ ਨਾ, ਜਿਹੜੀਆਂ ਨੇ ਆਪਾਂ ਕਰਦੇ, ਮਤਲਬ ਘਰ ਦੇ ਵਿੱਚ ਵਿਚਰਦੇ ਹਾਂ ਗੱਲਾਂ ਬਾਤਾਂ ਤੇ ਸਾਰੀਆਂ ਇਹਨੂੰ ਹੁਣ ਪਤਾ ਵੀ ਆਹ ਬੋਲਣਾ। ਹਾਂ, ਹਾਂਜੀ, ਕੀ ਗੱਲ ਹੈ? ਸਾਰਾ ਇਹਨੂੰ ਪਤਾ। ਉਧਰ ਵੀ ਉਧਰ ਭਾਂਡੇ ਚੁੱਕ ਕੇ ਲਿਆਉਂਦੀ ਮੰਮੀ ਤੇਰੀ। ਉਹ ਭਾਂਡੇ ਚੁੱਕ ਕੇ ਜਾ, ਹੈਲਪ ਕਰਾ ਮੰਮਾ ਨੇ ਕਿਹਾ ਲਿਆ ਮੈਂ ਉਹ ਰੱਖਦੀ ਆ ਕੈਟਲ, ਮੈਂ ਰੱਖਦੀ ਆ, ਜਾ।
ਮੈਂ ਕਹਿਣ ਡਿਆ, ਮੈਂ ਕਿਹਾ ਹੁਣੇ ਲੈ ਪਤਾ ਕੀ ਕਹਿਣਾ, ਮੈਂ ਕਿਹਾ ਲੋਕਾਂ ਦੇ ਨਿਆਣੇ ਮਾਵਾਂ ਕਹਿੰਦੇ ਵੀ ਸਾਡੇ ਮਾਂ ਬੱਚੇ ਜਿਹੜੇ ਨੇ ਮਸਾਂ ਹੀ ਆਪਣਾ ਮੰਮੀ ਪਾਪਾ ਕਹਿੰਦੇ ਆ, ਤੇ ਮੈਂ ਕਿਹਾ ਇਹ ਹੁਣ ਐਂਡ ਤੱਕ ਗੱਲਾਂ ਬਾਤਾਂ ਕਰਦੀ ਐਂਡ ਤੱਕ, ਹੈਂ। ਜਿਹੜੀਆਂ ਮਤਲਬ ਅਸੀਂ ਕਹਿੰਦੇ ਨੇ ਵੀ ਪੜ੍ਹਾਈ ਵੀ ਕਰਦੀ ਭਾ, ਇਹ ਏ ਲਿਖ ਲੈਂਦੀ, ਬੀ ਲਿਖਦੀ ਆ, ਹੌਲੀ ਹੌਲੀ 1 2 ਬੋਲਦੀ ਆ, 7 ਤੱਕ ਬੋਲ ਲੈਂਦੀ ਆ 1 2। ਵੀ ਸਰਤਾਜ ਦੀ ਮੂਵੀ 7 ਤਰੀਕ ਨੂੰ ਕਿ ਪਤਾ ਨਹੀਂ 17 ਤਰੀਕ ਨੂੰ, ਕਿਹੜੀ ਡੇਟ ਨੂੰ ਆ ਰਹੀ, 17 ਨੂੰ ਜਾਂ 7 ਨੂੰ। ਕਹਿੰਦੇ ਮੂਵੀ ਬਹੁਤ ਸੋਹਣੀ ਆ ਤੇ ਜਾ ਕੇ ਵੇਖ ਕੇ ਆਉਣੀ। ਮੈਨੂੰ ਤੇ ਉਹਦਾ ਗਾਣਾ ਉਹ ਵਾਲਾ ਬੜਾ ਵਧੀਆ ਲੱਗਾ ਜਿਹਦੇ ਵਿੱਚ ਕਹਿੰਦਾ ਆ, ਸੱਜਣਾ ਵਾਲੀ ਗੱਲ ਨਾ ਕੀਤੀ ਸੱਜਣਾ ਨੇ, ਮੁਸ਼ਕਲ ਸਾਡੀ ਹੱਲ ਨਾ ਕੀਤੀ ਸੱਜਣਾ ਨੇ। ਬਹੁਤ ਸੋਹਣਾ ਗਾਣਾ ਹੈ ਤੇ ਜੇ ਗਾਣਾ ਇੰਨਾ ਵਧੀਆ ਤੇ ਮੂਵੀ ਵੀ ਇਹ ਤੋਂ ਜ਼ਿਆਦਾ ਵਧੀਆ ਹੋਊਗੀ। ਤੇ ਇੱਧਰ ਮੇਰਾ ਪੁੱਤ ਤੇ ਮੇਰੇ ਕੋਲ ਸੌਂ ਗਿਆ, ਹੁਣ ਇਹਨੂੰ ਇੱਥੇ ਲੰਮੇ ਪਾ ਦੇਣਾ ਜਿੱਥੇ ਮੈਂ ਬੈਠਾ ਆ।
ਤੇ ਇੱਧਰ ਡੈਡੀ ਮੰਮੀ ਲੱਗੇ ਹੋਏ ਨੇ, ਹਲਦੀ ਧੋਣ ਡੇ ਆ। ਡੈਡੀ ਜੀ ਹੁਣੇ ਆਏ ਨੇ। ਡੈਡੀ ਜੀ ਨੇ ਆਉਣਾ ਸੀ ਤੇ ਹਲਦੀ ਧੁੱਪਣੀ ਸਾਰੀ। ਮੰਮੀ ਕੀ ਕਰਨ ਡੇ? ਮੰਮੀ ਇੱਕ ਇੱਕ ਕਰਕੇ ਧੋਣ ਡੇ। ਸਾਰਿਆਂ ਨੇ ਅੱਜ ਹਿੱਸਾ ਪਾਇਆ ਹਲਦੀ ਧੋਣ 'ਚ।
ਕੁੜੀਆਂ ਨਾ ਬਹਾਰਾਂ।
ਮੈਂ ਵੀ ਡੈਡੀ ਜੀ ਥੋੜਾ ਬਹੁਤ ਹਿੱਸਾ ਪਾਇਆ।
ਇਹ ਰੱਖ ਦੇ ਹੱਥ ਪਰੇ ਕਰ ਲਾ।
ਕਿ ਮੁੜ ਕੇ ਇਹ ਨਾ ਨਾ ਆਖੇ ਹਿੱਸਾ ਨਹੀਂ ਪਾਇਆ ਕਿਰਨ ਨੇ ਵੀ, ਮੈਂ ਵੀ ਪਾਇਆ ਥੋੜਾ।
ਆ ਹਿੱਸਾ ਕਾਹਦਾ ਪਾਇਆ? ਇਹ ਦੋ ਧੋਣ ਨੂੰ। ਚੱਲ ਪਾ ਲਾ, ਪਾ ਲਾ। ਇਹ ਹਿੱਸਾ ਪਾਇਆ ਗੁਜ਼ਾਰਾ ਹੁੰਦਾ।
ਇੱਧਰ। ਹੂੰ ਹੂੰ
ਜਾਂ ਚੁੱਕ ਲਾ ਜਾਂ ਪਰੇ ਛੱਡ ਆ।
ਅਜੇ ਫੁੱਲ ਵਿੱਚ ਪਾਉਣ ਵਾਲਾ ਪਾਣੀ।
ਤੇ ਫੇਰ ਫੋਲਦੀ ਤੇ ਹੈ ਨਹੀਂ।
ਹੱਥ ਨਹੀਂ ਕੋਈ ਲਾਉਂਦਾ।
ਹੱਥ ਨਾਲ ਹੁਣ ਏਦਾਂ ਹੱਥ ਤੇ ਨਾਲ ਹੱਥ ਫੜੇ।
ਦੋਵੇਂ ਲੜੀ ਜਾਣ ਡੇ।
ਇੱਕ ਫੋਲ ਲੈਂਦੀ ਗੰਢੀ ਤੇ ਕਹਿੰਦੀ ਆ ਲੈ। ਅੱਗ ਮਾਰੋ ਮਾਰ ਹੁਣ ਆਵੇ ਪੋਲਾ ਫਲਾਈ ਇਹਦੇ ਵਿੱਚ ਰੱਖਿਆ। ਇਹਨਾਂ ਇੱਕ ਤੇ ਮਿੱਟੀ ਜਿਹੜੀ ਕੋਈ ਥੋੜੀ ਬਾਹਲੀ ਰਹਿੰਦੀ, ਮਿੱਟੀ ਵੀ ਲੱਥ ਜਾਂਦੀ ਆ, ਤੇ ਦੂਜੀ ਗੱਲ ਇਹ ਆ ਭਈ ਸਾਫ਼ ਵੀ ਹੋ ਜਾਂਦੀ ਤੇ ਫਿਰ ਇਹ ਸੁੱਕਦੀ ਸੌਖੀ ਆ। ਇਹਨੂੰ ਅਸਲ 'ਚ ਨਾ ਹੁਣ ਅਸੀਂ ਕੀ ਕਰਨਾ ਵਾ, ਇਹਦਾ ਇੱਕ ਖਿਆਲ ਰੱਖਣ ਵਾਲੀ ਗੱਲ ਬਹੁਤ ਉਬਾਲੀ ਗਈ ਆ। ਤੇ ਇਹਨੂੰ ਹੁਣ ਅਸੀਂ ਸਵੇਰੇ ਨਾ ਕਰਦ ਲੈ ਕੇ ਤੇ ਛੋਟੇ ਛੋਟੇ ਟੋਟੇ ਕਰ ਦਿੰਦੇ। ਉੱਦਾਂ ਸੁੱਕਣ ਤੇ ਨਾ ਬਹੁਤ ਟਾਈਮ ਲੱਗਦਾ ਹੈ, ਕਈ ਵਾਰੀ ਇੱਕ ਦੋ ਮਹੀਨਾ ਲੰਘ ਜਾਂਦਾ। ਅਸੀਂ ਫਿਰ ਇਹ ਉਬਾਲ ਕੇ ਛੇਤੀ ਸੁੱਕਦੀ ਆ, ਤੇ ਪਹਿਲਾਂ ਧੋ ਧਾ ਕੇ ਬੜੀ ਰੀਝ ਦੇ ਨਾਲ ਤੇ ਫੇਰ ਤੇ ਹੁਣ ਇਹ ਸਾਰੀ ਪ੍ਰਕਿਰਿਆ ਉਬਾਲਣ ਦੀ ਦੂਜਾ ਤੀਜਾ ਚੱਲਣ ਡਿਆ ਕੰਮ। ਚਲੋ ਠੀਕ ਹੈ, ਚੰਗਾ ਜੀ, ਬਹੁਤ ਬਹੁਤ ਧੰਨਵਾਦ। ਆਹ ਉਬਾਲ ਕੇ ਸੁੱਕਣੇ ਪਾ ਤੀ। ਹੁਣ ਇੱਧਰ ਸਵੇਰ ਦੇ ਲੱਗੇ ਚੁੱਲ੍ਹੇ 'ਚ ਉਬਾਲਣ। ਚੁੱਲ੍ਹਾ ਰੱਖਿਆ, ਇੱਟਾਂ ਦਾ ਬਣਾਇਆ ਤੇ ਉੱਤੇ ਹੁਣ ਪੀਪਾ ਰੱਖਿਆ, ਇਹਦੇ 'ਚ ਉਬਾਲਣ ਡਏ ਪਾ ਪਾ।
ਹਣੀ ਕਹਿੰਦਾ ਕੜਾਹੀ ਲਿਆ ਦਿੰਦਾ, ਮੈਂ ਕੜਾਹੀ ਲਿਆ।
ਦੋ ਜਾਣੇ ਦੋ ਜਾਣੇ ਖਪ ਗਏ ਸਵੇਰ ਦੇ, ਸਵੇਰੇ 8 ਵਜੇ ਦੇ ਸ਼ੁਰੂ ਕੀਤਾ ਕੰਮ।
ਚਲੋ ਠੀਕ ਆ ਜੀ, ਗਲਤੀ ਸ਼ਲਤੀ ਮਾਫੀ। ਤੇ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।